ਰਹਿਰਾਸ ਸਲੋਕ ਮੱਲਾ ਪਹਿਲਾ ਦੁਖਦਾਰੂ ਸਰੂਪਿਆ ਜਾਂ ਸੁਤਾ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾ ਹੀ ਜਾਉ ਕਰੀ ਨਾ ਹੋਈ ਬਲਹਾਰੇ ਕੋ ਤੋਸਿਆ ਤਰੰਤ ਰੰਝਾਈ ਲਿਖਿਆ ਰਹਾ ਜਾਤਮੈ ਜੋ ਜੋਤ ਮੈ ਜਾਤਾ ਅਗਲ ਕਲਾ ਫਿਰ ਪੂਰਿਆ ਤੂੰ ਸਚਾ ਸਾਹਿਬ ਸਿਵਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕੋ ਨਾਨਕ ਕਰਤੇ ਕੀਆ ਬਾਤਾਂ ਜੋਸ਼ ਕੰਨ ਸੁ ਕਰਿਆ ਸੁ ਦਰਾਗਾ ਸੰਹਲਾ ਪਹਿਲਾ ਇਕ ਓੰਕਾਰ ਸੋ ਗੁਰ ਪ੍ਰਸਾਦ ਸੋ ਦਰ ਤੇਰਾ ਕੀਆ ਸੁ ਕਰਕੇ ਆ ਜਿਤ ਪੈ ਸਰਬ ਸਮਾਲੇ ਵਾਜੇ ਤੇਰੇ ਨਾਦ ਨੀਕ ਅ ਸੰਖਾ ਕੀਤੇ ਤੇਰੇ ਵਾਮਣ ਹਾਰੇ ਕੀਤੇ ਤੇਰਾ ਪ੍ਰੀਸੋ ਕਹੀਏ ਕੀਤੇ ਤੇਰੇ ਗਾਵਣਾਰੇ ਗਾਉਣ ਤੁਨੋਂ ਪਉਣ ਪਣੀ ਬਸੰਤਰ ਗਾਵੈ ਰਾਤ੍ਰਮਦੁਆਰੇ ਗਾਵਣ ਤੁਨ ਚੇਤਾ ਗੁਤ੍ਰ ਜਾਣੇ ਲਹਿਲੇ ਤਰਮ ਵਿਚਾਰੇ ਗਾਵਣ ਤੁਨ ਈਸ਼ਰ ਬ੍ਰਹਮਾ ਦੇਵੀ ਸੋਣ ਤਰੇ ਸਾ ਸਵਾਰੇ ਗਾਵਣ ਤੁਦ ਨੂੰ ਇੰਦਰਾ ਸੁਨ ਬੈਠੇ ਦੇਵਤਿਆਂ ਦਰ ਨਾਲੇ ਗਾਵਣ ਤੁਨ ਸਿ ਸਮਾਦੀ ਅੰਦਰ ਗਾਵਣ ਤੁਨ ਸਾਬ ਵਿਚਾਰੇ ਗਾਵਣ ਤੁਨ ਜਤੀ ਸਤੀ ਸੰਤੋਖੀ ਗਾਵਣ ਤੁਨ ਵੀਰ ਕਰਾਰੇ ਗਾਵਣ ਤੁਧ ਨੂੰ ਪੰਡਤ ਪੰਨਖੀਸਰ ਜੁਜ ਵਿਦਾਨਾਲੇ ਗਾਵਣ ਤੁਧ ਨੂੰ ਮੋਹੀਆਂ ਮਨਮੋਣ ਸੁਰਗਾ ਮਾਚ ਪਿਆਲੇ ਗਾਵਣ ਤੁਧ ਨੂੰ ਰਤਨ ਪਾਏ ਤੇਰੇ 68 ਤੀਰਥ ਨਾਲੇ ਗਾਵਣ ਤੁਧ ਨੂੰ ਜੋਦ ਮਾਮਲ ਸੂਰਾ ਗਾਵਣ ਤੁਧ ਨੂੰ ਖਾਣੀ ਚਾਰੇ ਗਾਵਣ ਤੁਧ ਨੂੰ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਸੇਤੁ ਗਮਣ ਜੋਤਿ ਪਾਰਤੇ ਤੇਰੇ ਪਤ੍ਰਸਾਲੇ ਹੋਰ ਕੀਤੇ ਤੁਮ ਗਮਣ ਸਿਮੈ ਚਿਤਨੇ ਆਵਣ ਨਾਨਕਿਆ ਵਿਚਾਰੇ ਸੋਇ ਸੋਇ ਸਦਾ ਸਚ ਸਹਿਬ ਸਾਚਾ ਸਚੀ ਨਾਈ ਹੈ ਪਿਉ ਉਸ ਜੈ ਨੰਦਾਸੀ ਰਚਨਾ ਜਿਨਿ ਰਚਾਈ ਰੰਗੀ ਰੰਗੀ ਪਤਿੰਕਰ ਕਰ ਕਰਿ ਜਿਨਸੀ ਮਾਇ ਜਿਨੂ ਪਾਇ ਕਰ ਕਰ ਦੇਖੇ ਕੀਤਾ ਪਣਾ ਜੋਤੇ ਦੀਵੜਿਆਏ ਜੁਸ ਪਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਾਸ ਸੋ ਸਾਮ ਪਸਾਬ ਨਾਨਕ ਰਹਿਣ ਜਾਈ ਆਸਮਨ ਲਾ ਪਹਿਲਾ ਸੁਣ ਵਡਾ ਆਖੇ ਸਭ ਕੋਈ ਕੀਏ ਡਵਾਡਾ ਡੀਠਾ ਹੋਈ ਕੀਮਤ ਪਾਣਾ ਕਿਹਾ ਜਾਹੀ ਕਹਿਣ ਵਾਲੇ ਤੇ ਰਈ ਸੁਮਾਈ ਵੱਡੇ ਮੇਰੇ ਸਾਬਾ ਗਰਗ ਪੀਰਾ ਗੁਣੀ ਘੀਰਾ ਕੋਈ ਨ ਜਾਣੇ ਤਰ ਕਿਤਾ ਕੀ ਉਡਚਿਆ ਰਹਾ ਸਭ ਸੁਰਤੀ ਮਨ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨੀ ਤਿਆਨੀ ਗੁਰ ਗੁਰਹਾਹੀ ਕਹਿ ਨਾ ਜਾਈ ਤੇ ਤਰ ਉਡਿਆਈ ਸਭ ਸਤ ਸਭ ਤਪ ਸਭ ਚੰਗੀਆਂ ਆਈਆਂ ਸਿੱਧਾ ਪੁਰਖਾਂ ਕਿਆ ਵਡਿਆਈਆਂ ਤਦ ਵੇਣ ਸੁਦੀ ਕਨੇ ਨ ਪਾਈਆ ਕਰਮ ਲੈ ਨਹੀਂ ਠਾਕ ਰਹੀਐ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇ ਪੰਡਾਰਾ ਜਿਸ ਤੂੰ ਦੇ ਤਸੇ ਖਿਆ ਚਾਰਾ ਨਾਨਕ ਸਾਜ ਸੁਹਾਰਨ ਹਾਰਾ ਸਾਂ ਮਨ ਲਾ ਪਹਿਲਾ ਆਖਾਂ ਜੀਵਾਂ ਸ੍ਰੀ ਮਰ ਜਾਉ ਆਖਣ ਓ ਖਾ ਸਚ ਨਾਹ ਸਚ ਨਾਮ ਕੀ ਲਾਗੇ ਪੂਖਾ ਉਤ ਪੂਖੇ ਖਾ ਚਲੀਏ ਦੂਖ ਸੋ ਕਮ ਸ੍ਰੀ ਮੇਰੀ ਮਾਹੀ ਸਾਚਾ ਸਭ ਸਾਚੇ ਨਾਇ ਰਹਾ ਸੱਚ ਨਾਮ ਕੀਤ ਲਵੜਿਆਈ ਆਥ ਕੀ ਕੀਮਤ ਨਿਪਾਈ ਜਿਸ ਸੁਮਿਲ ਕੇ ਆਖਨ ਪਾਹੇ ਵਡਨ ਹੋਏ ਕਾਣ ਨੰਜਾਇ ਨਾ ਉਮਰ ਨਾ ਐਸੋਗ ਦਿਨ ਦਰਨ ਨ ਚੁਖੇ ਪੋ ਗੁਣਿਓ ਹੁਰ ਨਾਹੀ ਕੋਈ ਨਾ ਕੋ ਆਨਾ ਕੋਈ ਜਿਉੜਿਆ ਤੇੜ ਤੇ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਸਾਰੇ ਤੀਖ ਮਜਾਤ ਨਾਨਕ ਨਾਮੇ ਬਾਸ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤਪੁਰਖਾਂ ਮਨੋਂ ਖਰੂ ਗੁਰ ਪਾਸ ਹਮ ਕੀ ਰਖਮ ਸਾ ਗੁਰ ਸਰਨਾ ਆਈ ਕਰ ਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰ ਦੇ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਰੱਬ ਪ੍ਰਾਣ ਸਿਖਾਈ ਹਰ ਕੀ ਤਮਰੀ ਹੈ ਰਾਸ ਰਹਾ ਹਰ ਜਨ ਕੇ ਵਡ ਪਾ ਗੋ ਡੇਰੇ ਜਿਨਾਂ ਸਰਦਾਰ ਪਿਆਸ ਹਰ ਹਰ ਨਾਮ ਲੇ ਤ੍ਰਵਤਾ ਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਗਰਸ ਨਾਮ ਨ ਪਾਇ ਤੇ ਪਾਹੀ ਜਮ ਪਾਸ ਜੋ ਸਗੁ ਸੰਸੰਗਤਨੀ ਆਏ ਤ੍ਰਿਗ ਜੀਵੇ ਤ੍ਰਿਜੀਵਾ ਜਿਨ ਹਰ ਜਨ ਸਗੁ ਸੰਗਤ ਪਾਏ ਤੈਨ ਤਨ ਮਾਥ ਲਿਖਿਆ ਲਿਖਾਸ ਤਨ ਤਨ ਸਾਧ ਸੰਗਤ ਜਿ ਤਰਸ ਪਾਇ ਮਿਲ ਜੈ ਨਾਨਕ ਨਾਮ ਪ੍ਰਗਾਸ ਰਾਗ ਗੁਜਰੀ ਮਲ ਲਾ ਪੰਜ ਕਾਹੇ ਰੇ ਮਨ ਚਿਤ ਉਦਮ ਜਾ ਅਹਰ ਹਰ ਜੀ ਉਪਰੈ ਸਹਿਲ ਪਥਰ ਮੈਂ ਜੰਤੂ ਪਾਇ ਤਾਂ ਕਰ ਜਿ ਖਾਗੀ ਕਰ ਤਰਿਆ ਮਿਹਰ ਮਾਰੋ ਜੀ ਸਤ ਸੰਗ ਤੁਮਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਬਦ ਪਾਇ ਸੁਖੇ ਕਾਸ਼ਟ ਅਰਹਾ ਜਨ ਪਿਤਾ ਲੋ ਸੁਦਵੰਤਾ ਕੋਇ ਨਾਨਕ ਕੀ ਤਰਿਆ ਸਿਰ ਸਿਰ ਸੁਮਾਰੇ ਠਾਗੁਰੂ ਕਾਹੇ ਮਨ ਫੋ ਕਰਿਆ ਉੱਡੇ ਉਡਿਆ ਵੈਸੈ ਕੋਸਾ ਤਪਾਛੇ ਬਤਰੀ ਸ਼ਰੀਆ ਤਿੰਨ ਕੌਣ ਖਲਾਵੇ ਕੌਣ ਚਿਗਾਵੇ ਮਨ ਮੇ ਸਵਣ ਕਰਿਆ ਸਭ ਨਿਧਾਨ ਦਾਸ ਸਦਾਨ ਠਾਗੁਰੂ ਕਰਤ ਤਰਿਆ ਜਨ ਨਾਨਕ ਬਲ ਬਲ ਸਬਾ ਜਾਈ ਤਰੰਥ ਨਾ ਪਾਰਾ ਵਰਿਆ ਰਾਗਿਆ ਸੰਮਲਾ ਚੌਥਾ ਸੁਪੁਰਖ ਏਕ ਓੰਕਾਰ ਸਗੁਰ ਪ੍ਰਸਾਦ ਸੁਪੁਰਖ ਨਰੰਝਣ ਹਰਪੁਰਖ ਨਰੰਝਣ ਹਰਿ ਗੁਮਾ ਗੁਮੋ ਪਾਰ ਸਭ ਤਿਆਵੇ ਸਭ ਤਿਆਵੇ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀ ਤੁਮਾਰੇ ਜੀ ਤੁਂ ਜੀਆਂ ਖਾਦਾ ਤਾਰਾ ਹਰ ਤਾਉ ਸੰਤੋ ਜੀ ਸਭ ਦੁੱਖ ਵਿਸਾਨਾਰ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕੜਕਟੇ ਅੰਤਰ ਸੁਨਰੰਤਰ ਜੀ ਹਰੇ ਕੋ ਪੁਰੂਸ ਮਾਨ ਇਕ ਦਾਤੀ ਇਕ ਭਿਖਾਰੀ ਜੀ ਸਭ ਤੇਰੇ ਛੋਜ ਵਿਡਾਣ ਤੂੰ ਆਪੇ ਦਾਤਾ ਆਪੇ ਪੂਤਾ ਜੀ ਹਉ ਤਦ ਬਨਵਰ ਨਾ ਜਾਣ ਤੂੰ ਪਾਰ ਬ੍ਰਹਮ ਬਿਆੰਤ ਬਿਆੰਤ ਜੀ ਤਿਰਖਿਆ ਗੁਣ ਆਖ ਬਖਾਣ ਜੋ ਸੇਵੇ ਜੋ ਸੇਵਤੋ ਜੀ ਜਨਾਨਕ ਤੈਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੋ ਜੀ ਸੇ ਜਨ ਜੁਗ ਮੈਂ ਸਕਵਾਸੀ ਸੇ ਮੂਤ ਸਿਉ ਪੈ ਜਨ ਹਰਤਾ ਜੀ ਤੈਨ ਟੁੱਟੀ ਜਮ ਕੀ ਫਾਸੀ ਜਨ ਪਾਉ ਜਿਨ ਹਰਨਰ ਪਉ ਤੈ ਜੀ ਤਿਨ ਕਾ ਪਉ ਸਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤਿਨ ਹਰ ਰੂ ਸੁਮਾਸੀ ਸੇ ਤਨ ਸੇ ਤਨ ਜਨ ਅਰਥ ਜੀ ਜਨਾਨ ਤਨ ਮਰ ਜਾਸੀ ਤੇਰੀ ਪਤ ਤੇਰੀ ਪਤ ਪੰਡਾਰ ਜੀ ਫਰੇ ਬੰਦ ਬੰਤਾ ਤੇਰੀ ਪਤ ਤੇਰੇ ਪਉ ਸਾਨ ਤੋ ਜੀ ਹਰਣ ਕਾਨੇ ਕਨੰਤਾ ਤੇਰੀ ਅਨੰਕ ਤੇਰੀ ਅਨੰਕ ਰਾਰ ਪੂਜਾ ਜੀ ਤਬ ਤਪੇ ਜਪੇ ਬੇਅੰਤਾ ਤੇਰੇ ਅਨੇਖ ਤੇਰੇ ਨੇਖ ਪੜੇ ਵੋ ਸਮਰਦ ਸਾਜੀ ਕਰ ਕਰਿਆਖੜ ਕਰਮ ਕਰੰਤਾ ਸੇ ਫਤ ਸੇ ਫਤ ਭਲੇ ਜਨ ਅਨਖ ਜੀ ਜੋ ਪਾਵੇ ਮਿਰਿਆ ਭਗਵੰਤਾ ਤੂੰ ਆਪਰੁਖ ਪਰਮ ਫਰ ਕਰਤਾ ਜੀ ਤੁਧ ਜੀਵਡ ਵਰਨਾ ਕੋਈ ਤੁਝੋ ਜੁਗੀ ਕੋ ਸਦਾ ਸਾ ਤੂੰ ਈ ਕੋ ਜੀ ਤੂੰ ਨਿਚਰ ਕਰਤਾ ਸੋਈ ਜੇ ਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਜੇ ਆਪੇ ਸਿਰਸਾ ਉਪਾਈ ਜੀ ਦੇ ਆਪਿਸ ਸਭ ਗੋਈ ਜਨਨ ਗੁਣ ਗਾਵੀ ਕਰਤੇ ਕੇ ਜੀ ਜੋ ਸਭ ਸਕਾਰ ਜਨੋਈ ਅਸਮਲ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈ ਜੋ ਤੂੰ ਪਵੈ ਸੋਈ ਥਿਸੀ ਜੋ ਤੂੰ ਦੇ ਸੋਇ ਹੂੰ ਪਾਈ ਰਹਾ ਸੁਭ ਤੇਰੀ ਤੂੰ ਸਭਨੀ ਤਾਇ ਜਿਸਨੂੰ ਕਿਰਪਾ ਖਰੇਤ ਨਾਮ ਰਤਨ ਪਾਏ ਗੁਰਮਖ ਲਾ ਦਾ ਮਨ ਮੋ ਗਵਾਇਆ ਤੁਹੇ ਆਵੀਂ ਛੋੜਿਆ ਮਲਾਇ ਤੂੰ ਦਰਿਆں ਸਾਤ ਜੀ ਮਾਈ ਤੁਧ ਵੈਨ ਦੂਜਾ ਕੋਈ ਨਾਹੀਂ ਜੀ ਜਨ ਸਭ ਤੇਰਾ ਖੀਲ ਵਿਜੋਗ ਮਨੁ ਵਿਚਿਆ ਸੰਜੂਗੀ ਮੇਲ ਜਿਸਨੂੰ ਤੂੰ ਜਿਣਾਏ ਸੋਈ ਜਿਨ ਜਾਣੀ ਹਰ ਗੁਣ ਸਦੇ ਆਖ ਬਖਾਨ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਜਦੀ ਹਰ ਨਾਮ ਸਮਾਇ ਤੂੰ ਆਪੇ ਖਰਤਾ ਤੇਰਾ ਕੀਆ ਸਭ ਹੋਈ ਤਦ ਬੰਦ ਜਾਵਰਣਾਂ ਕੋਏ ਤੁਮ ਕਰ ਕਰ ਵੇਖੀ ਜਾਣੀ ਸੋਈ ਜਨਾਨੇ ਗੁਰਮੁਖ ਫਰਗਟ ਆਸਮ ਹੱਲਾ ਪਹਿਲਾ ਤਿਤ ਸਰਰੜੈ ਪਹਿਲਿ ਨਵਾਸਾ ਪਾਣੀ ਪਾਉਤ ਨੇ ਕੀਆ ਪੰਗਜ ਮੋ ਪਗ ਨੀ ਚਾਲੈ ਹਮ ਦੀ ਖਾਤੈ ਡੂਬੀ ਅਲੀ ਮਨ ਈਕਨਾਂ ਚੀ ਸਮੂੜ ਮਣਾ ਹਰਬਸ ਤੇਰੇ ਗੁਣ ਗਲਿਆ ਰਹਾ ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੋਦ ਦਾ ਜਨਮ ਪਿਆ ਪ੍ਰਮਤ ਨਾਨਕ ਥਿਰ ਕੀ ਸਨ ਜਿੰਤੁ ਨਾਈ ਵਿਸਰਿਆ ਸਮ ਹੱਲਾ ਪੰਨਾ ਪਈ ਪ੍ਰਾਤਮਾ ਨੁਖ ਦੇਹ ਹਰੀਆ ਗੋਦ ਮਿਲਨ ਕੀ ਤੇਰੀ ਬਰੀਆ ਅਵਰ ਕਾਇਤ੍ਰਿਕ ਤੇਨ ਕਾਮ ਮਿਲ ਸਾਥ ਸੰਗ ਫਰ ਕੀਵਲ ਨਾਮ ਸਰੰਜਾਵਲਾ ਪਉਜ ਤਰਨਗੇ ਜਨਮ ਵਿਰਥਾ ਜਾ ਤਰੰਗ ਮਾ ਕੀਰਾ Jap tap sanyam ਕਰਮਨਾ ਕਮਾਇਆ ਸੇਵਾ ਸਨੰਨ ਜਨ ਹਰਿ ਕਉ ਨ ਨਿਕਮ ਨੀਚ ਕਰਮਾ ਸਰਨ ਪਰੇ ਕੀ ਰਾਖੂ ਸ਼ਰਮ ਇਕ ਓੰਕਾਰ ਸਿਵਾਏ ਗੁਰੂ ਜੀ ਕੀ ਫਤੇ ਪਾਦ ਸੈ ਦਸਵੀਂ ਕਬਿਓ ਬਾਦ ਬੇਨਤੀ ਚੋ ਪਾਈ ਹਮਰੀ ਕਰੋ ਅੰਧੇ ਰੱਛਾ ਪੂਰਨੁ ਚਿਤ ਕੀ ਇਛਾ ਤਵ ਚਰਨਨ ਮਹਾਰਾਯ ਹਮਾਰਾ ਆਪਣਾ ਜਾਨਕ ਰੂਪਿਤ ਪਾਰਮ ਹਮਰੇ ਦੁੜ ਸਵੇ ਤੁੰਗਾਓ ਆਪਾਦ ਦੇ ਮੋਹਿ ਬਚਾਓ ਸੁਖੀ ਬਸੇ ਮੋਰ ਪਰਵਾਰਾ ਸੇਵ ਸਿਖ ਸਵੇ ਕਰਤਾਰੰ ਮੋ ਰਖਾਣ ਜੀ ਕਰ ਦੇ ਕਰੀਏ ਸਭੈਨ ਕੋ ਆ ਸੰਗਰੀ ਪੂਰਨ ਹੈ ਮਾਰੀ ਆਸਾ ਤੁਰਪਨ ਖਿਰੈ ਪਿਆਸਾ ਤੁਮੇ ਛਾਣ ਕੋ ਵਰਣ ਤਿਆਹਉ ਜੋ ਵਰਚਉ ਸੁ ਤੁਮ ਤੇ ਪਾਉ ਸੇਵਕ ਸਿਖ ਮਾਰੇ ਤਾਰੀਏ ਚੁੰਨ ਚੁੰਨ ਸਤਰਾ ਮਾਰੇ ਮਾਰੀ ਆਪ ਆਦੇ ਮੁਝੇ ਬਰਗੇ ਮਨਕਾਰ ਖਾਤਰਾ ਸਨ ਵਰਗੇ ਹੁਜੂ ਸਾ ਮਾਰੇ ਪਚਾ ਸ੍ਰੀ ਤੁਜੂ ਕਰਿਓ ਰਛਾ ਰਾਖ ਲਿਉ ਮੈ ਰਖਣਾਰੀ ਸਭ ਸੰਸਾਇ ਪਿਆਰ ਦੀਨ ਮਨ ਦੁਸ਼ਟਨ ਕੇ ਅੰਤਾ ਤੁਮਿਉ ਪੁਰੀ ਛਤਰ ਦਾ ਕੰਤਾ ਕਾਲ ਪਏ ਬ੍ਰਹਮਾ ਮੁਤਰਾ ਕਾਲ ਪਏ ਸੁਜੂ ਉਤਰਾ ਗਾਲ ਪਾਇ ਕਰਿ ਵਿਚਿਨ ਪ੍ਰਗਾਸ ਸਰਕਾਰ ਖਾਕੀ ਆਤਮਾਸ ਜਮਨਕਾਰ ਜੋਗੀ ਸਭ ਕੀਓ ਬੀਧਰਾ ਬ੍ਰਹਮਾ ਜੁਤੀ ਜਮਨਕਾਲ ਸਾਲੂ ਸਵਾਰਾ ਨਮਸ਼ਕਾਰ ਤੈ ਮਾਰ ਜਮਨਕਾਲ ਸਭ ਜਗਤ ਬਨਾਇ ਦੇਵ ਦਾ ਜਸ਼ਨੁ ਪਜਾਇ ਆਦਿ ਅੰਤਿ ਕੇ ਉਤਾਰਾ ਸੋਈ ਗੁਰੂ ਸਮਝਿਓ ਮਾਰਾ ਨਮਸਿਕਾਤ ਸੀ ਕੁੰਮਾਰੀ ਸਰਪਰਜਾ ਨੇ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦਿਯੋ ਸਤਰਣ ਕੋ ਪਲ ਮੋਮੰਦ ਕੀਯੋ ਕਣ ਕਣ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀੜ ਪਛਾਨਤ ਜਿਟੇ ਤੇ ਕੁੰਝਰ ਹਸੂਲਾ ਸਭ ਪਰ ਕਿਰਪਾ ਦੇ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀੜ ਪਛਾਨੇ ਕੜਕਣ ਕੀ ਪੜ ਪੜ ਕੀ ਜਾਣੈ ਜਬਦ ਕਰ ਖਨਾ ਖਰ ਤਾਰਾ ਪਰਜਾ ਤਰਤਵ ਦੀ ਅਪਾਰੰ ਜਾਬਿਆ ਕਰ ਕਰ ਤੂ ਖਬੂ ਤਮ ਮਲ ਦੇਵ ਤਰ ਸਭੂ ਜੇ ਤੇ ਬਨ ਸਿਟਸਾ ਅਵਤਾਰੇ ਆਪ ਆਪਣੀ ਬੂਝ ਚਾਰੇ ਤੁਮ ਸਭੀ ਤੇਰੇ ਤਨ ਆਲਮ ਜਾਨਤ ਬੇਦ ਭੇਧਿਆ ਆਲਮ ਨਰੰਕਾਰ ਨਰਮ ਕਾਨ ਹਿਰ ਲੰਭ ਆਦ ਨੀਲ ਅਨਾਦ ਸੰਭ ਤਾਂ ਕਾ ਮੂੜ ਚਾਰਥ ਬੇਦਾ ਜਖੋ 피ਨ ਫਾਦ ਬੇਦਾ ਤਾਂ ਕੋ ਕਰਪਨਨ ਮਾਨਤ ਮਾ ਮੂੜ ਖ ਬੇਨ ਜਾਣ ਮਨ ਦੇ ਖ ਕ ਸਦਾ ਸਿਵ ਨਰੰਕਾਰ ਖ ਚੀਨਤ ਨਹੀਂ ਪਿਅ ਆਪ ਆਪਣੀ ਬੁੱਧ ਜੀਤੀ ਬਨਤ ਪਿਨ ਫੰਤ ਆਤੀਤੀ ਤੁਮਰਾ ਲਖਨੰਦ ਪਸਾਰਾ ਕਹਿ ਵਿਸਾ ਪ੍ਰਥਮ ਸੰਸਾਰੰ इकरूप अनुस्वरूप रंगप्यौ रावकी फूपा अंडजेरासी कीनी उत्पूज खान मोरज दीनी कौं फू राजा बैठा कौं सिंहपु सिंगर कैठा सगरी शिड़द खाय चंपा आजुगा श्रुस्यम पा अव्रच्छामेरी तुम करो सिखो बारा सिख संगर दुर्जते उठवत उत्पाता सगल मलेच खोरण काता ਜੇ ਆ ਤੂ ਤਾ ਸਰਣੀ ਪਰੇ ਤਿਨ ਕੇ ਦੁਧ ਦੂਤ ਅਮਾਰੇ ਪੁਰਖ ਜਮ ਫਪ ਪਰ ਤਿਆਰੇ ਤਿਨ ਕੇ ਤੁਮ ਸੰਗਣ ਸਭ ਟਾਰੇ ਜੋ ਕਲ ਕੋਈ ਇਕ ਬਾਰ ਤਿਆ ਹੈ ਤਾਂ ਕੇ ਕਾਰ ਹੀਟਨੀ ਆਹ ਰਖਿਆ ਹੋਏ ਤੈ ਸਭ ਖਾਲਾ ਦੁਸ਼ਟ ਅਸ਼ਟ ਤਰੇਦ ਕਾਲਾਂ ਕਿਰਪਾ ਦੜ ਸੰਜੈ ਨਾ ਰਹੂ ਤਾਂ ਖੇ ਤਾ ਤਨਕ ਮਿਆਰੂ ਰਿਦ ਸਿਧ ਕਰਨ ਮੂਸਬ ਹੋਈ ਦੁੜਸ਼ਾ ਸਸਕੈਨ ਕੋਈ ਇੱਕ ਬਾਰ ਜੰਤ ਮੇ ਸੁਬਾਰਾ ਕਾਲ ਪਾਂ ਤੇ ਤਾਈ ਬਾਰ ਜਨਨ ਨਾਮ ਤਿਆਰੁ ਕਾਹ ਦਾਰ ਜੁਰ ਦੁਸ਼ਟ ਦੋਹ ਤੇਰਾ ਖੜਖੇ ਮ ਸੰਤਿਆਰੀ ਆਪਾ ਧਿਲਿਓ ਬਾਰੀ ਸਰਬ ਠੋਰ ਮ ਹੋਸਾਈ ਦੁੜ ਦੋ ਤੇ ਲਿਓ ਬਚਾਈ ਸੋਇਆ ਬੰਗੈ ਗਾਇ ਜਬ ਤੇ ਤੁਮਰੀ ਤਤ ਤੇ ਕੋ ਆਸ ਤਰੇ ਨੀ ਆਨੇ। ਰਾਮ ਰਹੀ ਪ੍ਰਾਣੁ ਕੁਰਾਣ ਅਨੇਕ ਮਤਿ ਕ ਨ ਮੰਨੇ। ਸਿਮਰਤ ਸਾਸਤਰ ਬੀ ਸਬੇ ਬੂਪੀਦ ਕਾਮ ਇਕ ਨ ਜਾਣਿਓ। ਸੇਸ ਪਾਣ ਕਿਰਪਾ ਤੁਮਰੀ ਕਰ ਮੈ ਨਾ ਕਹਿਉ ਸਭ ਤੋ ਬਖਾਨਿਓ ਦੋਰਾ। ਸਲਤਵਾਰ ਕੋ ਛਡਕੇ ਗਿਓ ਤਾਰ ਦਵਾਰ ਬੰਗੈ ਕੀ ਲਾਜ ਅਸ ਗੋਵਿੰਦ ਆਸਤਵਾਰ। ਰਾਮਕਲੀ ਮਲਾ ਤੀਜਾ ਆਨੰਦ ਈਕੂ ਅੰਖਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਹੂਦਾ ਪਾਇਆ ਸਹ ਸੇਤੀ ਮਨਵ ਜੀਆਂ ਵਦਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਉਣੇ ਆਈਆਂ ਸ਼ਬਦੋ ਤੰਗ ਆਓ ਹਰੀ ਕੇ ਨਾਮ ਅੰਜਨੀ ਵਸਾਇਆ ਕੈ ਨਾਨਕ ਨੰਦਵਾ ਸਤਿਗੁਰੂ ਮੈਂ ਪਾਇਆ ਈ ਮਨ ਮੇਰਿਆ ਤੁਸਾਰੂ ਹਰ ਨਾਲੇ ਨਨਾਰੋ ਤੁਮਨ ਮੇ ਦੂਸਾ ਬਿਸਾਨ ਅੰਗੀਕਾਰੁ ਕਰ ਤੇਰਾ ਕਰ ਸੁਬਸਵਾਰਨ ਸੁਬਨ ਗਲਾ ਸਮਰਾਦ ਸੁਆਮੀ ਸੋਕ ਮਨਵਸਾਰੇ ਕਹਿ ਨਾਨਕ ਮਨ ਮੇਰੇ ਸਾਰੋਹ ਨਾਲ ਸਚੇ ਸਭ ਕਿਆ ਨਹੀਂ ਕਰ ਤੇਰੀ ਕਰਤਨ ਤੇਰੇ ਸਭ ਕੁਛ ਹੈ ਜਿਦੈ ਸੋ ਪਾਵੇ ਸਦਾ ਸਿਬਤ ਸਲਾ ਤੇਰੀ ਨਾ ਮਨੁ ਸਾਹਵੇ ਨਾਮ ਜਿਨਕੇ ਮਨ ਵਸਿਆ ਵਾਜੇ ਸਬਦ ਖਨੇਰੇ ਕੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੀ ਸਾਚਾ ਨਾਮ ਰਹਿ ਧਾਰੋ ਸਾਚਾ ਨਾਮੁ ਧਰਮ ਰਾਜਿਨ ਭੁਖਾਂ ਸੁਖ ਗਵਾਈਐ ਕਰਸਾਂ ਸੁਖ ਮਨਿ ਉਸਿਆ ਜਨਿਸ਼ਾਂ ਸਭ ਪਜਾਈਐ ਸਾਖੁਰ ਬਾਣ ਕੀਤਾ ਗੁਰੂ ਵਿਟਾ ਜਿਹ ਦੀਆਂ ਵਡਿਆਈਐ ਕੈ ਨਾਨਕ ਸੁਣੋ ਸੰਤੋ ਸਉਤਰੋ ਪਿਆਰੁ ਸਾਚਾ ਨਾਮ ਰਹਿ ਧਾਰੋ ਵਾਜੇ ਪੰਛ ਸ਼ਬਦ ਤਿਤ ਕਰਸ ਬਾਗੀ ਕਰਸ ਬਾਗੇ ਸ਼ਬਦ ਵਾਜੀ ਕਲਾ ਅੰਜਿਤ ਕਰਤਾਰੀਅੰ ਪੰਦੋਤ ਵਸ ਕੀਤੀ ਕਾਲ ਕੰਡ ਕੁਮਾਰਿਆ ਦੁਰਕਰਮ ਪਾਤੁ ਜਿਨ ਕੋ ਸੇਨਾ ਮਰ ਕੇ ਲਾਗੀ ਕਹਿ ਨਾਨਕ ਪੰਸ ਕੋ ਤਿਤ ਕਰਣਾ ਦਵਾਜੀ ਅਨੰਦ ਸੁਨੋੜ ਪਾਗਿਓ ਸਨਮਨ ਔਰਤ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸੰਗਲ ਵਸੂਰੇ ਦੁਖ ਰੋ ਸੰਤਾਪ ਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਪੈਰ ਸਿਰ ਸੇ ਪੂਰੀ ਗੁਰ ਤੇ ਜਾਣ ਸੰਤੇ ਪਨੀਤ ਕਾ ਤੇ ਪਿਤ ਸੰਤ ਗੁਰ ਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਨ ਰਾਗੇ ਵਾਜੇ ਅਨਹਾਰ ਤੂਰੇ ਮੋਦਾਮਣੀ ਮੱਲਾ ਪੰਜਵਾਂ ਥਾਰਵੇ ਤਨ ਵਸਤੂ ਪਈਓ ਸਾਸਨ ਤੋਖ ਵਿਚਾਰ ਅਮਰਤ ਨਾਨਕ ਥਾਰ ਕਾ ਪਈਓ ਜਿਸ ਕਾ ਸਭ ਸਰਦਾਰ ਜੀ ਕੋ ਖਾਂ ਜੀ ਕੋ ਪੰਚਾਇ ਜਿਸ ਕਾ ਉਹੇ ਅਦਾਰੋ ਏ ਵਸੀ ਨ ਜਾਏ ਨਿਤ ਨਿਤ ਰਾਖੁਰ ਤਾਰੋ ਤਮ ਸੰਸਾਰ ਚਰਨ ਰਗ ਤਰੀਏ ਸਭ ਨਾਨਕ ਬ੍ਰਹਮ ਫਸਾਰੋ ਸਲੋਕ ਮੰਲਾ ਪੰਜਵਾਂ 13 ਕੀਤਾ ਜਾ ਤੋ ਨਾਹੀ ਮੈਨੂੰ ਜੋ ਕੀ ਤੋਈ ਮੈ ਨਿਰਗੁਣ ਆਰੇ ਖੁ ਗੁਣ ਨਾਹੀ ਆਪੇ ਤਰਸ ਪਈ ਹੋਈ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜ ਮਿਲਿਆ ਨਾਨਕ ਨਾਮ ਮਿਲੇ ਤਾ ਜੀਵਾ ਤਨ ਮਨ ਥੀਵੇ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜ ਮਿਲਿਆ ਨਾਨਕ ਨਾਮ ਮਿਲੇ ਤਾ ਜੀਵਾ ਤਨ ਮਨ ਥੀਵੇ ਹਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ